ਅੱਛਾ, ਇੱਥੇ ਖਲੋਂਦੇ ਪੁੱਤ।
ਸ਼ੁਕਰ ਵਾ ਕਿਤੇ ਸਾਰਾ ਹੀ ਦਿਨ ਲੰਘਾਏ ਅੱਜ ਤੁਸੀਂ।
ਹਾਏ ਹਾਏ, ਸਾਰਾ ਦਿਨ ਕਾਹਦਾ ਲੰਘਣਾ ਸੀ ਉੱਥੇ ਤੇ ਇੱਕ ਬੰਦਾ ਉੱਠਦਾ ਤੇ ਦੂਜਾ ਆ ਜਾਂਦਾ, ਦੂਜਾ ਆ ਜਾਂਦਾ, ਤੀਜਾ ਉੱਠ ਜਾਂਦਾ ਵਾ।
ਚੱਲ ਫਿਰ ਵੀ ਸਵੇਰ ਦੇ ਗਏ ਜੇ ਤੇ ਸ਼ਾਮਾਂ ਪੈ ਗਈਆਂ ਵਾ।
ਆਹੋ, ਚਲ ਇੱਧਰ ਨੂੰ ਸੰਨੀ ਨੂੰ ਬਹਿਣ ਦੇ, ਇੱਧਰ ਹੋ ਜਾ।
ਉਹ ਥਾਣਿਆਂ 'ਚ ਮੰਮੀ ਕੰਮ ਥੋੜੇ ਆ ਕਿਤੇ।
ਚੱਲ ਇੱਧਰ ਆ ਜਾ ਪੁੱਤ।
ਪਰ ਇੱਕ ਗੱਲ ਹੀ ਉਹ ਕੰਮ ਇਹੋ ਜਿਹਾ ਕਰਾਇਆ ਵੀ ਕਿਤੇ ਯਾਦ ਹੀ ਕਰੂਗਾ।
ਹਮ। ਚੱਲ ਖਲੋ ਜਾ ਇੱਕ ਮਿੰਟ। ਸ਼ਰਨ ਪੁੱਤ, ਪਾਣੀ ਲੈ ਕੇ ਆਈ।
ਉਹ ਬਾਕੀ ਗੱਲ ਦੱਸ ਉੱਥੇ ਕੀ ਹੋਈ ਸੀ?
ਬਾਕੀ ਗੱਲ ਮੰਮੀ ਕੀ, ਥਾਣੇਦਾਰਾਂ ਦਾ ਵੀ ਮੈਂ ਕਰੂੰਗਾ ਪਹਿਲੇ ਫੋਨ।
ਅੱਛਾ।
ਠੀਕ ਆ, ਪਹਿਲੇ ਮੈਂ ਫੋਨ ਤੇ ਦ- ਮਾਰੂੰਗਾ ਦਬਕਾ, ਤੇ ਜੇ ਤੇ ਫੋਨ ਕੀਤਿਆਂ ਤੁਹਾਨੂੰ ਦੇ ਦੇਣਗੇ ਕਾਗਜ਼ ਪੱਤਰ, ਠੀਕ ਆ, ਨਾ ਦੇਣਗੇ ਤੇ ਫਿਰ ਆਂਦਾ ਮੈਨੂੰ ਦੱਸਿਓ, ਫਿਰ ਅਸੀਂ ਜਾ ਕੇ ਲਿਆ ਕੇ ਆਵਾਂਗੇ।
ਹੂੰ। ਇਹ ਵੀ ਗੱਲ ਠੀਕ ਵਾ।
ਆਹੋ।
ਜਦੋਂ ਵੱਜਾ ਨਾ ਤਬਕਾ ਇਹਨਾਂ ਨੂੰ,
ਹੂੰ।
ਆਹੋ,
ਆਪੇ ਅਕਲ ਟਿਕਾਣੇ ਆ ਜਾਣੀ ਆ, ਵੇਖੀ ਜਾਇਓ ਹੁਣ ਤੁਸੀਂ।
ਹੋਰ ਕੀ ਆ, ਨਾਲੇ ਉਹਨਾਂ ਦਾ ਰੋਜ਼ ਦਾ ਕੰਮ ਵਾ, ਤੈਨੂੰ ਪਤਾ ਥਾਣੇਦਾਰ ਨੇ ਜਦੋਂ ਫੋਨ ਕੀਤਾ ਆਪੇ ਉਹਨਾਂ ਨੇ ਬੋਲਣਾ ਅੱਗੇ।
ਆਹੋ। ਭੁੱਖ ਵੀ ਲੱਗੀ ਹੋਣੀ ਆ।
ਓਕੇ, ਗਰਮੀ ਵੀ ਬੜੀ ਆ।
ਗਰਮੀ ਬੜੀ ਹੋ ਗਈ ਹੈ, ਬੁਰਾ ਹਾਲ ਹੋਇਆ ਅੰਤਰਾ ਕਿਤੇ।
ਇੰਨਾ ਚੰਗਾ ਵਾ ਵੀ ਰਾਹ 'ਚ ਛਬੀਲਾਂ ਲੱਗੀਆਂ ਵਾ ਤੇ ਲੋਕ ਤਾਂ ਬਚਾ ਵਾ, ਜਦੋਂ ਗਰਮੀ ਪੈਣ ਡਈ ਆ ਨਾ ਸਿੱਧੀ ਸਿਰ 'ਚ ਤੇ ਅੱਧੀ ਦੁਨੀਆ ਉਤਰਾ ਮਰ ਜੇ।
ਅੱਛਾ ਅੱਛਾ।
ਸਹੀ ਗੱਲ ਆ ਡੈਡੀ।
ਚੱਲ ਇਹ ਵੀ ਵਧੀਆ ਵਾ। ਤੇ ਮੇਰੀ ਗੱਲ ਸੁਣੋ, ਤੇ ਥਾਣੇਦਾਰ ਨੇ ਗੱਲ ਸੁਣੀ ਤੁਹਾਡੀ ਚੰਗੀ ਤਰ੍ਹਾਂ?
ਹੈਂ, ਨਹੀਂ ਨਹੀਂ, ਪੂਰੀ ਸੁਣੀ ਉਹਨੇ।
ਅੱਛਾ।
ਕਹਿੰਦਾ ਵੀ ਤੁਸੀਂ ਹੁਣ ਬੇਚਿੰਤ ਹੋ ਜਾਓ।
ਹੂੰ।
ਕਹਿੰਦਾ ਮੈਂ ਉਹੀ ਗੱਲ ਜਿਹੜਾ ਮੁੰਡੇ ਨੇ ਕਿਹਾ ਵਾ, ਕਹਿੰਦਾ ਪਹਿਲਾਂ ਫੋਨ ਫਾਨ ਕਰਕੇ ਵੇਖਣਾ ਸੀ, ਜੇ ਤੇ ਦਬਕਾ ਦੁਕਾ ਮਾਰਿਆ ਮੰਨ ਗਿਆ। ਕਹਿੰਦਾ ਇਹਦਾ ਸਾਰਾ ਟੱਬਰ ਬੰਨ ਕੇ ਇੱਥੇ ਲਿਆਉਣਾ ਵਾ।
ਤੇ ਆਪਣੀ ਭਰਜਾਈ ਦਾ ਵੀ ਨਾਂ ਲਿਖਾਉਣਾ ਸੀ ਮਾੜਾ ਜਿਹਾ।
ਉਹ ਕਹਿੰਦਾ ਕੋਈ ਲੋੜ ਨਹੀਂ ਨਾਂ ਲਿਖਣ ਦੀ, ਕਹਿੰਦਾ ਉਹਦੀ, ਕਹਿੰਦਾ ਜਦੋਂ ਇੱਕ ਇੱਕ ਬੰਦਾ ਲੈ ਆਈਏ ਸਾਰਾ ਟੱਬਰ ਆਪੇ ਮਗਰ ਤੁਰਿਆ ਹੁੰਦਾ ਹੁੰਦਾ।
ਦੱਸਿਆ ਉਹਨਾਂ ਨੂੰ। ਬਾਕੀ
ਠੀਕ ਵਾ,
ਹਾਂ
ਉਹਨੂੰ ਆਪਾਂ ਸਾਰੀ ਗੱਲ ਦੱਸਤੀ ਜੋ ਹੋਇਆ ਵਾ, ਆਪਾਂ ਕਿਹੜਾ ਕੋਈ ਝੂਠ ਡੈਡੀ ਬੋਲਿਆ ਵਾ, ਜੋ ਸੱਚਾਈ ਆਪਾਂ ਦੱਸਤੀ ਹਨਾ।
ਨਾ ਨਹੀਂ ਨਹੀਂ ਯਾਰ, ਝੂਠ ਵਾਲੀ ਗੱਲ ਹੀ ਕੋਈ ਨਹੀਂ। ਅਸੀਂ ਵੀ ਆਖਿਆ, ਮੈਂ ਵੀ ਏਡੀ ਵੱਡੀ ਲਾਗ ਡਾਟ ਕੋਈ ਨਹੀਂ, ਆਹ ਗੱਲੋਂ ਵਿਗੜ ਗਈ ਆ।
ਕੋਈ ਗੱਲ ਨਹੀਂ।
ਮੈਂ ਵੀ ਇਹਦੇ ਕਾਗਜ਼ ਲਾਏ ਸੀ ਬਾਹਰ ਦੇ, ਤੇ ਨਾ ਮੈਂ ਸਾਡੇ ਉਹ ਲਿਮਟ ਵਾਲੇ ਨਾਲ ਬਣਾਤੀ ਉਹਨੇ ਝੂਠੇ ਸੱਚੀ ਜੀ, ਪਤਾ ਨੀ ਕੀ ਕੀਤਾ ਉਹਨੇ। ਤੇ ਬਾਕੀ ਮੈਂ ਹੁਣ ਇਹਦਾ ਪਾਸਪੋਰਟ ਨਹੀਂ ਦੇਣ ਡਿਆ, ਨਾਲੇ ਕਹਿੰਦਾ ਮੇਰਾ ਮੈਂ ਰੁਪਈਆ ਗਾੜੀ ਡੇਢ ਲੱਖ ਦੇਤਾ ਵਾ, ਇਹ ਆਊਂ ਜਾਊਂ।
ਹਾਂ।
ਨਹੀਂ,
ਨਾ ਸਾਨੂੰ ਬੰਦਾ ਮਿਲਾਉਂਦੇ ਆ, ਮੈਂ ਕਿਹਾ
ਕਹਿੰਦਾ ਕਹਿੰਦਾ ਮੁੰਡਾ ਤੇ ਤੁਹਾਡਾ ਹੀ ਤੇ ਥਾਣੇ ਤੇਰੇ ਨਾਲ ਤੁਰਿਆ ਫਿਰਦਾ, ਬਾਹਰ ਕਿਹੜੇ ਕਾਗਜ਼ ਲਾਤੇ ਉਹਨੇ।
ਇੱਥੇ ਆਈ ਸੀ ਨਾ ਬੜਾ ਨੱਕ ਕੱਢ ਕੇ ਲੜਨ ਮੇਰੇ ਨਾਲ। ਹੁਣ ਜਦੋਂ ਆਇਆ ਨਾ ਥਾਣਿਓਂ ਫੋਨ, ਵੇਖੀ ਸਹੀ ਕਿੱਦਾਂ ਭੂਤ ਨਹੀਂ ਭੁੱਲਦੀ ਸਾਰੇ ਟੱਬਰ ਦੀ।
ਆਹੋ,
ਹੁਣ ਪਤਾ ਲੱਗੂਗਾ ਕਿ ਕਿੱਦਾਂ ਕਿਸੇ ਨਾਲ ਬੇਈਮਾਨੀ ਕਰੀਦੀ ਆ।
ਵੇਖੇ ਸਿੱਧੇ ਹੁੰਦੇ। ਸਾਡੇ ਅੱਗੇ ਤੇ ਬੋਲ ਪਿਆ, ਸਾਡੇ ਨਾਲ ਲੜ ਲਿਆ, ਉਹਨਾਂ ਨਾਲ ਲੜਨਾ ਭਲਾ ਹੁਣ।
ਉਹਨਾਂ ਦੇ ਗਾੜੀ ਗੱਲ ਨਹੀਂ ਆਉਣੀ ਕਿਸੇ
ਉਹੋ ਤੇ ਗੱਲ ਵਾ।
ਆਹੋ
ਨੂੰ।
ਦੱਸਾਂ ਕੀ ਗੱਲ ਵਾ, ਉਹੜੀ ਹਨਾ ਜਠਾਣੀ ਤੇਰੀ ਜਿਹੜਾ ਜ਼ਬਾਨ ਚਲਾ ਕੇ ਗਈ ਨਾ, ਇਹਨੇ ਕੰਨ ਚ ਪਈ ਨਹੀਂ ਕੁਸਕਣਾ ਉੱਥੇ ਵੇਖੀ।
ਮੈਂ ਕਿਹਾ ਇੱਕੋ ਹੀ ਫੋਨ ਆਉਣ ਦੀ ਦੇਰ ਵਾ, ਘੁੰਮ ਭੰਬੀਰੀਆਂ ਜਾਣੀਆਂ ਸਾਰੇ ਟੱਬਰ ਦੀਆਂ।
ਉਹ ਜੀਵਨ, ਉਹ ਨਾਲੇ ਉਹਨਾਂ ਕੱਲਾ ਫੋਨ ਹੀ ਥੋੜਾ ਕਰਨਾ ਵਾ, ਠੀਕ ਨੀ? ਜੇ ਤੇ ਗੱਲ ਇਹਨਾਂ ਮੰਨ ਲਈ ਮੰਨ ਲਈ ਠੀਕ ਆ, ਵੇਖੀ ਸਾਰੇ ਟੱਬਰ ਇੱਥੇ ਡਾਂਗ ਫੇਰ ਕੇ ਖੜਦੇ ਕਿ ਨਹੀਂ, ਨਾਲੇ ਜਲੂਸ ਨਿਕਲੂ ਪਿੰਡ 'ਚ।
ਆਹੋ
ਆਹੋ, ਨਾਲੇ ਪਿੰਡ 'ਚ ਸਾਰੇ ਪਿੰਡ ਨੂੰ ਪਤਾ ਲੱਗੂਗਾ ਕਿ ਕਿਹੜੀ ਗੱਲੋਂ ਫੜ ਕੇ ਖੰਡੇ ਆ, ਨਾਲੇ ਪਿੰਡ ਵਾਲੇ ਸਾਰਿਆਂ ਨੂੰ ਪਤਾ ਲੱਗ ਜਾਣਾ ਫਿਰ ਬੇਈਮਾਨੀਆਂ ਕਰਦੇ
ਆਹੋ ਉਹੋ ਤੇ ਗੱਲ ਵਾ ਵੀ ਭਰਾ ਨਾਲ ਤੇ ਭਤੀਜੇ ਨਾਲ ਕੀ ਕੀਤਾ ਇਹਨੇ, ਹੈਂ?
ਆਹੋ,
ਫਿਰਦੇ ਆ।
ਬੜਾ ਫਨ ਕੱਢ ਕੇ ਤੁਰਿਆ ਫਿਰਦਾ ਸੀ ਪਿੰਡ 'ਚ।
ਨਾਲੇ ਜਿਹੜੇ ਇਹ ਬਣਿਆ ਨਾ ਸਰਦਾਰ ਵੱਡੇ, ਉਹ ਲੱਗੂ ਸਾਰੇ ਪਿੰਡ ਨੂੰ ਪਤਾ।
ਆਹੋ
ਪੁੱਤ ਸੱਜਰੇ ਸ਼ਰੀਕ ਬਣ ਕੇ ਦੱਸਿਆ ਇਹਨਾਂ ਨੇ ਸਾਨੂੰ, ਹੈ ਕੋਈ ਕਸਰ ਨਹੀਂ ਛੱਡੀ।
ਆਹੋ
ਇਹਨਾਂ ਦਾ ਇਰਾਦਾ ਇਹ ਸੀ ਵੀ ਇਹਨਾਂ ਨੂੰ ਮੰਗਣ ਲਾਵਾਂਗੇ।
ਧਰਨਾ ਨਾ ਉੱਥੇ ਜਦੋਂ ਮੈਂ ਆਪਣੇ ਭਰਾ ਦੀ ਗੱਲ ਕੀਤੀ ਨਾ, ਤੇ ਧਰਨਾ ਇੰਨੀ ਸ਼ਰਮ ਆਈ ਵੀ ਕੋਈ ਗੱਲ ਕਰਨ ਵਾਲੀ ਨਹੀਂ।
ਤੁਹਾਨੂੰ ਤਾਂ ਸ਼ਰਮਾਂ ਆਉਂਦੀਆਂ, ਪਰ ਭਰਾ ਨੂੰ ਸ਼ਰਮ ਨਹੀਂ ਆਈ।
ਡੈਡੀ ਕੀ ਕਰਨਾ ਹੁਣ? ਆਹੋ
ਪਰ ਉਹਨੇ ਵੇਖ ਲਾ ਮਾਸਾ ਨਹੀਂ ਕੀਤੀ ਵੀ ਮੈਂ ਕੀ ਕਰਨ ਲੱਗਾ ਵਾਂ। ਹੈ
ਇਹ ਤੇ ਚੰਗੇ ਹੁੰਦੇ ਤੇ ਅੰਦਰ ਬਹਿ ਕੇ ਸਗੋਂ ਕੰਮ ਕੰਮ ਕਰਦੇ। ਹਾਂ, ਹੁਣ ਸਾਰੇ ਪਿੰਡ ਨੂੰ ਪਤਾ ਲੱਗਣਾ ਤੇ ਹੁਣ ਵੇਖਿਓ।
ਉਹ ਗੱਲ ਯਾਰ ਕੱਖ ਨਹੀਂ ਹੋਣੀ, ਤੈਨੂੰ ਤਾਂ ਮੈਨੂੰ ਸੱਦ ਲੈਂਦੇ ਤੇ ਪਾਸਪੋਰਟ ਦੇਣ ਦੇ, ਜੋ ਸਾਡੀ ਰਕਮ ਆਦੀ ਚੱਲ ਉਹ ਚ ਬਹੁਤਾ ਨਹੀਂ ਕਹਿੰਦੇ, ਜੇ ਖਰਚ ਹੋਇਆ ਚੱਲ ਵੀਹ ਹਜ਼ਾਰ ਰੱਖ ਲੈਂਦੇ, ਬਾਕੀ ਇੱਕ ਤੀਹ ਤੇ ਮੋੜ ਦਿੰਦੇ।
ਆਹ ਆਹੋ
ਚੱਲ ਕੋਈ ਨਹੀਂ,
ਇਹ ਥੋੜੀ ਵੀ ਨਾ ਪਾਸਪੋਰਟ ਦੇਣ ਦੇ ਨਾ ਪੈਸੇ ਦੇਣ ਦੇ।
ਹੁਣ ਸਭ ਕੁਝ ਮੋੜਨਾ ਵਾ, ਹੁਣ ਜੁੱਤੀ ਦੇ ਜ਼ੋਰ ਨਾਲ ਮੁੜਨਾ ਸਾਰਾ ਕੁਝ, ਓਦਾਂ ਨਹੀਂ ਮੁੜਨਾ।
ਅਜੇ ਅਜੇ ਇੰਨਾ ਚੰਗਾ ਹੋ ਗਿਆ ਵੀ ਜਿਹੜੀ ਅਸੀਂ ਲਿਮਟ ਡੱਕ ਆਏ ਆ, ਨਹੀਂ ਤੇ ਨਾ ਸਾਰੀ ਡਰਨੀ, ਅਸੀਂ ਕਿੱਥੋਂ ਪੈਸੇ ਪੂਰੇ ਕਰਨੇ ਸੀ?
ਆਹੋ ਸਹੀ ਗੱਲ ਆ।
ਆਹੋ, ਕਢਾ ਕੇ ਵਰਤ ਲੈਂਦੇ ਤੇ ਆਪਾਂ ਵਿਚਾਰਿਆਂ ਕੀ ਕਰਨਾ ਸੀਗਾ।
ਉਹੋ ਤੇ ਗੱਲ ਵਾ,
ਆਹੋ, ਸਾਡੇ ਕੋਲ ਤਾਂ ਹੈ ਹੀ ਉਹ ਕੁਝ।
ਉਹ ਉਹ ਵੀ ਮੰਮੀ ਉਹ ਮੁੰਡੇ ਦਾ ਭਲਾ ਹੋਵੇ ਜਿਹੜਾ ਮੈਨੂੰ ਉਦੋਂ ਟੱਕਰ ਗਿਆ ਤੇ ਮੈਨੂੰ ਉਹਨੇ ਦੱਸਤੀ ਗੱਲ, ਤੇ ਡੈਡੀ ਨੇ ਕਿਹੜਾ ਨੂੰ ਦੱਸਣਾ ਸੀਗਾ।
ਜਦੋਂ ਪੁੱਤ ਮਹਾਰਾਜ ਨੇ ਬਚਾਉਣਾ ਹੁੰਦਾ ਨਾ, ਉਹ ਵੀਹ ਤਰੀਕੇ ਬੰਦੇ ਦੀ ਗੜੀ ਕਰ ਦਿੰਦਾ ਵਾ।
ਹਾਂ ਆਹੋ
ਤੈਨੂੰ ਉਹਨੇ ਮਿਲਣਾ ਸੀ ਤੇ ਫੇਰ ਗੱਲ ਬਣਨੀ ਸੀ।
ਬੰਦਾ ਜਦੋਂ ਹੇਰਾ ਨਹੀਂ, ਜਦੋਂ ਬੰਦਾ ਹੇਰਾ ਫੇਰੀ ਨੀ ਨਾ ਕਰਦਾ ਕਿਸੇ ਨਾਲ, ਉਹਦਾ ਰੱਬ ਵੀ ਸਾਥ ਦਿੰਦਾ ਵਾ। ਫਿਕਰ ਨਾ ਕਰੋ।
ਉਹੀ ਗੱਲ ਆ।
ਚੱਲ ਮੈਂ ਕੁੜੀ ਨੂੰ ਕਹਾਂ ਵੀ ਚਾਹ ਬਣਾਏ ਤੇ ਆਜੋ ਅੰਦਰ ਹੀ ਆਜੋ, ਮੂੰਹ ਹੱਥ ਧੋ ਨਾਲੇ।
ਆਹੋ
ਆਹ ਰੋਟੀ ਖਾਣੀ ਹੈ ਯਾਰ, ਰੋਟੀ
ਚੱਲ ਆਜੋ।
ਚਾਹ ਬਾਅਦ ਚ ਪੀਵਾਂਗੇ, ਹੈਂ ਪਹਿਲਾਂ ਫੁਲਕਾ ਖਵਾ ਦੋ।
ਭੁੱਖ ਲੱਗੀ ਹੈ। ਆਹੋ।
ਸ਼ਰਨ ਪੁੱਤ, ਤੇਰੀਆਂ ਛੁੱਟੀਆਂ ਨਹੀਂ ਮੁੱਕੀਆਂ?
ਹਾਂਜੀ ਮੰਮੀ। ਮੰਮੀ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਹੁਣ ਛੁੱਟੀਆਂ ਹੈਗੀਆਂ ਵਾ ਜੇ, ਜੂਨ ਦੀਆਂ ਛੁੱਟੀਆਂ ਵੱਡੀ ਛੇਤੀ ਥੋੜਾ ਮੁੱਕ ਜਾਣੀਆਂ ਵਾ।
ਚੱਲ ਇਹ ਤੇ ਗੱਲ ਠੀਕ ਵਾ ਤੇਰੀ। ਮੇਰੀ ਗੱਲ ਸੁਣ, ਆ ਸਿਆਪਾ ਜਾਂ ਅੰਤਰਾ ਮੁੱਕੇ ਨਾ ਤੇ ਫਿਰ ਨਾ ਵਾਂਡੇ ਹੋ ਕੇ ਆਉਣਾ ਕਿਤੇ।
ਹੂੰ
ਇੱਕ ਤੇ ਤੇਰੇ ਕੋਲ ਤੇਰੀ ਮਾਸੀ ਕੋ ਜਾਣਾ ਪਹਿਲਾਂ, ਉਹ ਵਿਚਾਰੀ ਬੜੇ ਫੋਨ ਕਰਦੀ ਆ।
ਕੋਈ ਨੀ ਮੰਮੀ, ਕੋਈ ਨੀ ਹੋਵਾਂਗੇ। ਨਾਲੇ ਮਾਮੀ ਦਾ ਵੀ ਪਤਾ ਲੈਣ ਜਾਣਾ ਅਜੇ, ਉਹਦਾ ਵੀ ਨੀ ਪਤਾ ਲਿਆ, ਉਹਦਾ ਆਹ ਕੰਮ ਪੈ ਗਿਆ ਤੇ ਗਏ ਹੀ ਨੀ ਮੁੜ ਕੇ।
ਆਹੋ,
ਪਹਿਲਾਂ ਡੈਡੀ ਨੇ ਮਨਾ ਕਰਤਾ ਸੀਗਾ।
ਬੇੜਾ ਗਰਕ ਜੇ ਇਹਨਾਂ ਸ਼ਰੀਕਾਂ ਦਾ। ਇਹਨਾਂ ਨੇ ਤੇ ਇਹੋ ਜਿਹੀ ਭਸੂੜੀ ਸਾਨੂੰ ਪਾਈ ਆ, ਇਹੋ ਜਿਹਾ ਸਾਨੂੰ ਫਸਾਇਆ ਵਾ ਵੀ ਆਪਾਂ ਘਰੋਂ ਨਿਕਲਣ ਜੋਗੇ ਨਹੀਂ ਰਹਿ ਗਏ।
ਚੱਲ ਕੋਈ ਨੀ ਮੰਮੀ, ਲੋਕਾਂ ਨੂੰ ਕਿਹੜਾ ਪਤਾ ਨੀ ਹੈਗਾ ਵੀ ਕੌਣ ਸਹੀ ਤੇ ਕੋਈ ਗਲਤ ਆ ਨਾ।
ਚੱਲ ਆ ਤੇ ਕਿਤੇ ਨਾ ਸਿਰੋਂ ਬਲਾ ਹੀ ਲੱਥੂ ਕਿਤੇ, ਆੜਾ ਕੰਮ ਨਿਬੜੂਗਾ ਨਾ।
ਕੋਈ ਨੀ।
ਮੈਂ ਨਹੀਂ ਸਾਰੀ ਉਮਰ ਦੇ ਮੱਥੇ ਲੱਗਣਾ ਤੇ ਨਾ ਮੈਂ ਇਹਨਾਂ ਦੇ ਘਰ ਜਾਣਾ ਕਿਤੇ। ਮੈਂ ਤੇ ਨਾ ਪੱਕਾ ਹੀ ਕਹਿ ਦੇਣਾ ਵੀ ਸਾਡਾ ਰਿਸ਼ਤਾ ਹੀ ਕੋਈ ਨਹੀਂ ਉਹਨਾਂ ਨਾਲ।
ਤੇ ਜਿੰਨਾ ਕੁਛ ਮੰਮੀ ਹੋ ਗਿਆ ਵਾ, ਜਾਨ ਜੀ ਕਰਨਾ ਵਾ ਅਗਲਿਆਂ ਦੇ।
ਉਹ ਤੇ ਗੱਲ ਵਾ, ਜੇ ਕਿਤੇ ਮੱਥੇ ਵੀ ਲੱਗ ਗਈ ਨਾ ਤੇਰੀ ਤਾਈ ਹੁਣ ਮੇਰੇ ਤੇ ਸੱਚੀ ਗੱਲ ਵਾ, ਪਤਾ ਨਹੀਂ ਮੇਰੇ ਕੋਲ ਕੀ ਹੋ ਜਾਣਾ।
ਚੱਲ ਕੋਈ ਨੀ ਮੰਮੀ, ਛੱਡੋ ਪਰੇ, ਤੁਸੀਂ ਕੋਈ ਟੈਨਸ਼ਨ ਨਹੀਂ, ਜਾਣ ਕੇ ਖੱਪਦੇ ਤੁਸੀਂ ਉਹਨਾਂ ਦੇ ਗੱਲਾਂ ਕਰ ਕਰਕੇ।
ਨਹੀਂ ਐਦਾਂ ਕੋਈ ਕਰਦਾ ਵਾ ਭਲਾ, ਉਹ ਵੀ ਆਪਣਾ ਸਕਿਆ ਨਾਲ, ਹੱਦ ਹੋ ਗਈ ਆ।
ਤੁਸੀਂ ਕਿਉਂ ਉਹਨਾਂ ਦੀਆਂ ਗੱਲਾਂ ਕਰਦੇ ਜੇ? ਆਪਣੇ ਘਰ ਵੱਲ ਵੇਖੀਦਾ ਵਾ, ਤੁਸੀਂ ਐਵੇਂ ਉਹਨਾਂ ਦੇ ਗੱਲਾਂ ਨਾਲੇ ਖੱਪਦੇ ਜੇ ਨਾ, ਟੈਨਸ਼ਨ ਲੈਂਦੇ ਜੇ, ਮੁੜ ਕੇ ਬਿਮਾਰ ਪੈਣਾ ਕੀ ਫਾਇਦਾ।
ਮੇਰੀ ਗੱਲ ਸੁਣ ਪੁੱਤ, ਕੋਈ ਤੀਜਾ ਬੰਦਾ ਕਰੇ ਨਾ ਫਿਰ ਦੁੱਖ ਨਹੀਂ ਹੁੰਦਾ, ਜਦੋਂ ਕੋਈ ਆਪਣਾ ਡੰਗ ਮਾਰਦਾ ਵਾ ਨਾ ਫਿਰ ਬੜੀ ਸੱਟ ਵੱਜਦੀ ਆ।
ਚੱਲ ਮੰਮੀ ਮੈਂ ਮੰਨਦੀ ਹਾਂ ਤੁਹਾਡੀ ਗੱਲ ਵੀ ਚਲੋ ਦੁੱਖ ਹੁੰਦਾ ਆਪਣਿਆਂ ਦੇ ਕੀਤੀ ਦਾ, ਪਰ ਇੰਨਾ ਨਾ ਕਰੋ ਤੁਸੀਂ, ਮੁੜ ਕੇ ਤੁਸੀਂ ਬਿਮਾਰ ਪਾਓਗੇ।
ਚੱਲ ਪੁੱਤ ਕੀ ਕਰਨਾ ਵਾ, ਗੱਲਾਂ ਹੀ ਆ ਨਾਲੇ ਕਰ ਲੈਣੀ ਆ ਮੈਂ ਦੋ ਚਾਰ ਤੇਰੇ ਨਾਲ, ਪੜਾਸ ਕੱਢ ਲੈਣੀ ਆ।
ਚੱਲ ਛੱਡ ਪਰੇ ਮੰਮੀ, ਇਹਨਾਂ ਨੂੰ ਪੁੱਛਨੇ ਆ ਹੁਣ ਡੈਡੀ ਹੁਣਾਂ ਨੂੰ ਕਿਸ ਦਿਨ ਵੀ ਆਪਾਂ ਹੋ ਆਈਏ ਕਿਤੇ ਹਨਾ।
ਚੱਲ ਮੁੱਕ ਲੈਂਦੇ ਸਿਆਪਾ, ਪਾਸਪੋਰਟ ਮੁੰਡੇ ਦਾ ਹੱਥ ਚੱਲਦੇ ਇੱਕ ਵਾਰੀ, ਫੇਰ ਜਾਵਾਂਗੇ।
ਕੋਈ ਨੀ, ਹੁਣ ਹੁਣ ਡਈ ਹੈ ਨਾ ਕਾਰਵਾਈ, ਹੁਣ ਆਪੇ ਆ ਜਾਣਾ ਪਾਸਪੋਰਟ ਵੀ, ਇੰਨਾ ਟੈਨਸ਼ਨ ਨਹੀਂ।
ਆ ਆ ਬਸ ਇੱਕ ਵਾਰੀ ਉਹ ਹੱਥ ਚ ਆ ਜੇ ਤੇ ਫੇਰ ਮੈਂ ਸੁਰਖਰੂ ਹੋ ਜਾਣਾ, ਫੇਰ ਨਹੀਂ ਕੋਈ ਟੈਨਸ਼ਨ।
ਠੀਕ
ਠੀਕ ਆ ਨਾ? ਚੱਲ ਸ਼ਰਨ ਛੱਡ ਸਾਰੀਆਂ ਗੱਲਾਂ, ਇਹ ਦੱਸ ਹੁਣ ਵੀ ਅੱਜ ਬਣਾਉਣਾ ਕੀ ਆ ਰਾਤ ਨੂੰ?
ਏਦਾਂ ਕਰੋ ਹਾਂ, ਤੁਸੀਂ ਬਾਹਰੋਂ ਭਿੰਡੀਆਂ ਤੋੜ ਲਿਆਓ, ਉਹ ਬਣਾ ਲੈਨੇ ਆ।
ਹਾਏ ਹਾਏ, ਇਹ ਸਨੀ ਦੇ ਨੱਕ ਤੇ ਚੜਦੀਆਂ ਭਿੰਡੀਆਂ। ਉਹਨੇ ਕਹਿਣਾ ਮੰਮੀ ਰੋਜ਼ ਹੀ ਭਿੰਡੀਆਂ, ਰੋਜ਼ ਹੀ ਭਿੰਡੀਆਂ, ਉਹਨੇ ਕਹਿਣਾ ਮੈਂ ਬੂਟੇ ਪੁੱਟ ਦੇਣੇ ਫੜ ਕੇ।
ਨਹੀਂ ਕਹਿੰਦੇ ਹੁਣ ਬਣਾਉਣਾ ਕੀ ਆ, ਜਾਂ ਤੇ ਫਿਰ ਉਹਨਾਂ ਕੋਲ ਲੈ ਆਓ ਕੋਈ ਜੋ ਬਣਾਉਣਾ ਵਾ, ਬਣਾ ਦਿੰਨੇ ਆ।
ਆਹੋ ਇਹੋ ਹੀ ਅੰਤਰਾ ਫਿਕਰ ਲੱਗਾ ਰਹਿੰਦਾ ਵਾ ਧਰਨ ਦਾ ਹੀ, ਕੀ ਧਰੀਏ ਹੁਣ, ਕੀ ਧਰੀਏ ਹੁਣ, ਕੀ ਧਰੀਏ। ਇੱਕ ਤੇ ਨਾ ਸੱਚੀ ਗੱਲ ਆ, ਖੁੱਲੀਆਂ ਸਬਜ਼ੀਆਂ ਹੋਣੀਆਂ ਚਾਹੀਦੀਆਂ ਵਾ। ਇੱਕ ਇੱਕ ਦਿਨ ਬਣਾ ਲੇ, ਦੂਜੀ ਦੂਜੇ ਦਿਨ ਬਣਾ ਲੇ। ਹੈਂ
ਚੱਲ ਕੋਈ ਨੀ, ਹੁਣ ਏਦਾਂ ਕਰਿਆ ਕਰਾਂਗੇ, ਕਿਸੇ ਦਿਨ ਹਨਾ ਆਲੂ ਧਰ ਲਏ, ਕਿਸੇ ਦਿਨ ਦਾਲ ਧਰ ਲਈ ਤੇ ਕਿਸੇ ਦਿਨ ਬਾਹਰੋਂ ਪੁੱਟ ਲਿਆਂਦੀ।
ਚੱਲ ਠੀਕ ਵਾ, ਏਦਾਂ ਕਰ ਲੈਨੇ ਆ।
ਇਹਦੇ ਨਾ ਹੋਵੇ ਤੇ ਕਹਿੰਦਾ ਧਨੀਆ ਦਾ ਭੁੰਨ ਕੇ ਫੜਾ ਦਾਂਗੇ, ਖਾ ਲਓ।
ਆਹੋ ਖਾਂਦੇ ਆ ਤਾਂ ਨਹੀਂ ਆ। ਮੇਰੀ ਗੱਲ ਸੁਣ, ਤੂੰ ਕੜੀ ਬਣਾ ਵਧੀਆ ਜੀ ਪਕੌੜੇ ਪਾ ਕੇ ਅੱਜ।
ਚਲੋ ਬਣਾ ਲੈਨੇ ਆ।
ਹੈਂ ਪਕੌੜੇ ਪਕਾੜੇ ਪਾ ਕੇ ਬਣਾਵੀਂ ਚੰਗੀ ਤਰ੍ਹਾਂ, ਗਰਮੀ ਵਿੱਚ ਨਾ ਖੱਟੀ ਖੁੱਟੀ ਚੀਜ਼ ਖਾਣ ਨੂੰ ਜ਼ਿਆਦਾ ਜੀ ਕਰਦਾ ਵਾ।
ਕੋਈ ਨੀ ਮੰਮੀ, ਬਣਾ ਲੈਨੇ ਆ, ਪਾ ਲਾਂਗੇ ਪਕੌੜੇ।
ਆਹੋ ਏਦਾਂ ਕਰ ਹਾਂ, ਤੂੰ ਸਾਰਾ ਸਮਾਨ ਮੈਨੂੰ ਲਿਆ ਦੇ ਲਸਣ ਲੁਸਣ ਪਾ ਕੇ, ਤੇ ਮੈਂ ਕੱਟ ਦਿੰਨੀ ਆ ਤੈਨੂੰ, ਤੇ ਤੂੰ ਤੜਕਾ ਲਾ ਦੀ।
ਚੱਲ ਕੋਈ ਨੀ, ਮੈਂ ਲੈ ਆਉਂਦੀ।
ਠੀਕ ਵਾ ਨਾ?
ਠੀਕ ਆ, ਮੈਂ ਨਾਲੇ ਕੱਪੜੇ ਰੱਖ ਆਉਂਦੀ ਆ।
ਰੱਖਿਆ ਰੱਖਿਆ। ਚੱਲ ਅਜੇ ਤੇ ਰੱਬ ਦਾ ਸ਼ੁਕਰ ਆ ਵੀ ਮੇਰੀ ਨੂੰਹ ਬੜੀ ਚੰਗੀ ਆ। ਜੇ ਕਿਤੇ ਇਹ ਵੀ ਉਹੋ ਜਿਹੀ ਮਿਲ ਜਾਂਦੀ ਜਠਾਣੀ ਵਰਗੀ, ਫਿਰ ਤੇ ਮੇਰੇ ਫੁੱਲ ਤਰ ਜਣੇ ਹੈ ਵੇਲੇ ਨੂੰ। ਚੱਲ ਪਰਮਾਤਮਾ ਜੋ ਤੂੰ ਕਰਨਾ ਵਧੀਆ ਹੀ ਕਰਨਾ ਸੱਚੇ ਪਾਤਸ਼ਾਹ।
ਹਾਏ ਹਾਏ, ਕੀ ਕਰਾਂ, ਕਿੰਨਾ ਹਨੇਰਾ ਹੋ ਗਿਆ ਵਾ। ਮੁੰਡਾ ਤੇ ਕਦੀ ਕਿਤੇ ਗਿਆ ਨਹੀਂ ਆ, ਅੱਜ ਖਰੇ ਕੀ ਦਿਲ ਚ ਆਇਆ ਈ। ਜਿਹੜੀ ਇਹ ਦੁਪਹਿਰੇ ਗੱਲ ਹੋਈ ਆ, ਮੇਰੇ ਹਿਸਾਬ ਨਾਲ ਤਾਂ ਉਹੀ ਟੈਨਸ਼ਨ ਮੁੰਡਾ ਲੈ ਗਿਆ ਈ। ਕਿਤੇ ਆਉਂਦਾ ਦਿਖਦਾ ਹੀ ਨਹੀਂਗਾ। ਕੀ ਕਰਾਂ, ਘਰ ਜਾਨੀ ਆ। ਹਾਏ ਹਾਏ, ਘਰ ਜਾਣ ਨੂੰ ਕਿਹੜਾ ਜੀ ਕਰਦਾ ਵਾ। ਕੀ ਕਰਾਂ, ਉੱਤੋਂ ਦਸ ਵੱਜ ਗਏ ਨੇ, ਹੁਣ ਤਾਂ ਢਿੱਡ ਵਿੱਚ ਨਾ ਖਿੱਚ ਪੈਣ ਡਈ ਆ। ਖਰੇ ਕਿੱਥੇ ਹੋਊਗਾ ਮੁੰਡਾ। ਹਾਏ ਮੈਂ ਕੀ ਕਰਾਂਗੀ ਜੇ ਮੁੰਡਾ ਨਾ ਆਇਆ। ਹਾਏ ਹਾਏ, ਕਿਤੇ ਕਿਸੇ ਦੁਸ਼ਮਣਾਂ ਦੇ ਹੱਥ ਹੀ ਨਾ ਆ ਗਿਆ ਹੋਏ, ਮੈਂ ਕੀ ਕਰਾਂ, ਬੜੀ ਜਾਨ ਔਖੀ ਆ। ਉੱਥੇ ਇੱਕ ਭਲਾ ਵੇਖਾਂ, ਖਰੇ ਕਿਤੇ ਕੁੰਦਿਆਂ ਦੀ ਆਵਾਜ਼ ਸੁਣੀ ਜਾਵੇ। ਕਦੀ ਕਦੀ ਮੁੰਡੇ ਉੱਥੇ ਖਲੋਤੇ ਹੁੰਦੇ ਬੰਬੀ ਲਾਗੇ। ਹਾਏ ਮੈਂ ਕੀ ਕਰਾਂ, ਹਾਏ ਮੇਰੀ ਬੜੀ ਜਾਨ ਔਖੀ ਓ। ਏਦਾਂ ਕਰਨੀ ਆ, ਘਰ ਜਾ ਕੇ ਤੇ ਫੋਨ ਲਾਉਣੀ ਆ, ਖਰੇ ਫੋਨ ਚੁੱਕ ਲੈ ਤੇ ਮੁੰਡਾ ਆ ਜੇ। ਹਾਏ ਰੱਬਾ, ਅੱਜ ਮੁੰਡਾ ਲੋਏ ਲੋਏ ਘਰ ਨਹੀਂ ਆਇਆ, ਹੁਣ ਕੀ ਕਰਾਂਗੀ। ਇਹ ਤਾਂ ਕਦੀ ਕਿਤੇ ਗਿਆ ਹੀ ਨਹੀਂ ਆ, ਇਹ ਕਿਤੇ ਘਰੋਂ ਨਹੀਂ ਨਿਕਲਦਾ, ਅੱਜ ਖਰੇ ਕੀ ਹੋ ਗਿਆ ਈ। ਹਾਏ ਹਾਏ, ਛੇਤੀ ਛੇਤੀ ਜਾ ਕੇ ਫੋਨ ਲਾਉਂਦੀ ਆ। ਹਾਏ ਹਾਏ, ਫੋਨ ਲਾ ਕੇ ਵੇਹਨੀ ਆ।
ਹਾਏ ਜਾਨ ਤਾਂ ਤੇਰੀ ਮੁੱਕੀ ਆ ਤੇ ਚੁੱਕ ਲਾ ਭਰਾਵਾ ਫੋਨ, ਬੜੀ ਜਾਨ ਔਖੀ ਓ। ਹਾਏ ਹਾਏ, ਇਹ ਤਾਂ ਫੋਨ ਹੀ ਨਹੀਂ ਚੁੱਕਣ ਡਿਆ। ਹਾਏ ਕਰੇ ਕਿੱਥੇ ਚਲ ਗਿਆ ਹੋਊਗਾ, ਫੋਨ ਫੇਰ ਨਹੀਂ ਚੁੱਕਿਆ, ਫੇਰ ਵੇਖਾਂ ਲਾ ਕੇ। ਹਾਏ ਹਾਏ, ਚੁੱਕਦਾ ਕਿਉਂ ਨੀ ਗਾ?
ਮੰਮੀ, ਫੋਨ ਤੇ ਉਹਨਾਂ ਦਾ ਘਰ ਵਾ ਤੇ ਤੁਸੀਂ ਬਾਰ-ਬਾਰ ਫੋਨ ਲਾਈ ਜਾਂਦੇ ਹੋ।
ਹਾਏ ਹਾਏ, ਹੁਣ ਕਿਉਂ ਸ਼ਦਾਈ ਘਰ ਛੱਡ ਕੇ ਗਿਆ ਵਾ?
ਮੰਮੀ, ਮੈਨੂੰ ਕੀ ਪਤਾ, ਮੈਂ ਤੇ ਆਪ ਬੜੀ ਟੈਨਸ਼ਨ 'ਚ ਬੈਠੀ ਹਾਂ ਉਦੋਂ ਦੀ ਵੀ ਹਾਲੇ ਤੱਕ ਆਏ ਨਹੀਂ ਆ। ਉਹਨਾਂ ਨੇ ਕਦੇ ਨਹੀਂ ਏਦਾਂ ਕੀਤਾ।
ਕੀ ਪੁੱਤ ਤੈਨੂੰ ਕੀ ਦੱਸਾਂ, ਮੈਂ ਫਿਰ ਪੁੱਛਾਂ ਤੇ ਉਹ ਮੋੜ ਤੱਕ ਹੋ ਕੇ ਆਈ ਆ, ਕਿਤੇ ਮੈਨੂੰ ਕਿਹੜਾ ਚੈਨ ਆਉਣ ਡਿਆ ਵਾ, ਨਾ ਮੈਨੂੰ ਰੋਟੀ ਲੰਘਣ ਡਈ ਆ, ਨਾ ਕਿਤੇ ਅੰਤਰਾ ਪਾਣੀ ਬੁੱਲ ਸੁੱਕੀ ਜਾਣ ਡੇ। ਜਿੰਨਾ ਚਿਰ ਮੁੰਡਾ ਨਹੀਂ ਆਉਂਦਾ ਤੇ ਜੀ ਕਰਦਾ ਮੂੰਹ ਚ ਪਾਉਣ ਨੂੰ ਚੀਜ਼।
ਮੰਮੀ, ਓਦਾਂ ਇੱਕ ਗੱਲ ਪੁੱਛਾਂ, ਜਦੋਂ ਆਪਾਂ ਆਏ ਹਾਂ ਉੱਥੋਂ ਤੇ ਪਿੰਦਰ ਕਿਹੜੀ ਗੱਲੋਂ ਦੇ ਸੀ ਤੁਹਾਡੇ ਨਾਲ ਲੜਨ? ਕਿਤੇ ਉਹ ਗੱਲ ਤੋਂ ਤਾਂ ਨਹੀਂ ਕਿਤੇ ਚਲ ਗਏ?
ਨਹੀਂ ਨਹੀਂ ਪੁੱਤ, ਗੱਲ ਨਹੀਂ ਕੋਈ ਵੀ ਹੋਈ। ਪਤਾ ਕੀ ਆ, ਓਦਾਂ ਹੀ ਤੇਰੇ ਪਿਓ ਦੇ ਨਾਲ ਨਾ ਮਾੜਾ ਜਿਹਾ ਡਿਆ ਹੈਗਾ ਗੱਲਾਂ ਬਾਤਾਂ ਕਰਨ ਤੇ ਪਿਓ ਤੇਰੇ ਨੇ ਝਿੜਕਿਆ ਤੇ ਤਾਂ ਚੁੱਪ ਕਰਕੇ ਨਾ ਤੇ ਬਾਹਰ ਨੂੰ ਚਲ ਗਿਆ ਵਾ ਤੇ ਸਗੋਂ ਆਇਆ ਨਹੀਂ ਆ। ਤੇ ਮੈਂ ਹੁਣ ਕੀ ਕਰਾਂ, ਮੇਰੀ ਬੜੀ ਜਾਨ ਔਖੀ ਆ। ਤੇਰੇ ਪਿਓ ਵੱਲ ਜਾਨੀ ਆ ਵੀ ਉੱਠ, ਤੂੰ ਇੱਥੇ ਲੰਮੇ ਪੈ ਗਿਆ, ਤੈਨੂੰ ਇਹ ਨਹੀਂ ਪਤਾ ਵੀ ਮੁੰਡਾ ਨਹੀਂ ਆਇਆ, ਕਿਸੇ ਪਾਸੇ ਜਾ ਮੋਟਰਸਾਈਕਲ ਲੈ ਕੇ। ਇੰਨੀ ਮੇਰੀ ਜਾਨ ਔਖੀ, ਇਹਨੂੰ ਮਾਸਾ ਪਤਾ ਨਹੀਂ ਇਹ ਬੰਦੇ ਨੂੰ ਉੱਠ ਨਹੀਂ। ਤੂੰ ਨਾ ਮੇਰੀ ਧੀ ਫਿਕਰ ਕਰੀ, ਮੈਂ ਜਾਨੀ ਤੇਰੇ ਪਿਓ ਵੱਲ। ਵੇਖਾਂ ਖਾ ਕੇ ਪੰਦਰਾਂ ਕੁ ਰੋਟੀਆਂ ਤੇ ਲੰਮੇ ਪਏ ਆ, ਮੁੰਡਾ ਹਜੇ ਤੱਕ ਆਇਆ ਨਹੀਂ। ਉੱਠੋ ਕਿਸੇ ਪਾਸੇ ਨਿਕਲੋ ਤੁਸੀਂ ਵੀ ਮਗਰ।
ਮੁੰਡਾ ਨਹੀਂ ਆਇਆ?
ਕਦੋਂ ਆਇਆ? ਉਤੋਂ ਦਸ ਵੱਜ ਗਏ ਆ, ਉਧਰ ਹੀ ਦੋ ਤਿੰਨ ਫੇਰੇ ਮੈਂ ਬੰਬੀ ਤੱਕ ਮਾਰ ਰਹੀ ਆਂ। ਮੇਰੀ ਜਾਨ ਸੁੱਕੀ ਆ, ਤੈਨੂੰ ਕੋਈ ਫਿਕਰ ਫਾਕਾ ਹੀ ਨਹੀਂਗਾ।
ਉਹ ਕਿ ਯਾਰ ਦੋਸਤ ਲਾ ਕੇ ਖਲੋ ਗਿਆ ਨਾ, ਆ ਜਾਂਦਾ ਵਾ।
ਹੱਦ ਹੋ ਗਈ ਤੁਹਾਡੇ ਵਾਲੀ। ਜੇ ਭਲਾ ਮੇਰੇ ਨਾਲੋਂ ਵੱਧ ਤੁਸੀਂ ਫਿਕਰ ਕਰਦੇ, ਹੋ ਸਕਦਾ ਲੋਏ ਲੋਏ ਕਿਤੇ ਲੱਭ ਲਿਆਉਂਦੇ। ਮੈਂ ਹੁਣ ਕੀ ਕਰਾਂ?
ਤੇ ਫੋਨ ਕਰਨਾ ਸੀ ਨਾ।
ਫੋਨ ਵੀ ਕਰਕੇ ਜਾਣਾ, ਘਰ ਛੱਡ ਗਿਆ ਉਹ, ਮੈਂ ਕੀ ਕਰਾਂ, ਮੇਰੀ ਬੜੀ ਜਾਨ ਔਖੀ।
ਫੋਨ ਘਰ ਛੱਡ ਗਿਆ?
ਹੋਰ ਮੈਂ ਤਾਂ ਦੋ ਤਿੰਨ ਫੋਨ ਨਹੀਂ ਨਾ ਬਤਾ ਆਪ ਵਿਚਾਰੀ ਮੇਰੇ ਨਾਲ ਖਪੜ ਨਹੀਂ ਮੰਮੀ, ਇੰਨੇ ਨੇੜੇ ਤੱਕ ਤੇ ਕਦੀ ਕਿਤੇ ਗਏ ਹੀ ਨਹੀਂ ਜੇ, ਤੇ ਅੱਜ ਕੀ ਹੋ ਗਿਆ?
ਤੇ ਲਵ ਨੂੰ ਪੁੱਛਣਾ, ਤੂੰ ਤੇ ਘੱਲਿਆ ਕਿਤੇ?
ਸਗੋਂ ਪੁੱਛਣ ਦੀ ਕੋਈ ਗੱਲ ਹੋਈ? ਮੈਂ ਭੈਣਾ ਕੋਈ ਗੱਲਬਾਤ ਨਹੀਂ ਹੋਈ।
ਉਹ ਫੋਨ ਫੜ ਮੇਰਾ, ਉਹ ਲੰਬੜਾਂ ਦੇ ਭਿੰਦੇ ਕੋ ਬੈਠਾ ਨਾ, ਜਾਣਾ ਉਹਨੇ ਕਿੱਥੇ ਤੇ ਹੁਣ ਪਤਾ ਕਰ ਲੈਣਾ।
ਕੀ ਕਰਾਂ, ਬੜੀ ਜਾਨ ਔਖੀ ਆ। ਖਰੇ ਕਿ ਇੰਨਾ ਗੁੱਸਾ ਵੀ ਕਾਹਦਾ ਹੈ? ਜੇ ਕੋਈ ਗੁੱਸਾ ਹੈਗਾ ਤੂੰ ਸਾਡੇ ਲਾਗੇ ਬਹਿ ਕੇ ਕੱਢ ਲਾ। ਹਾਏ ਮੈਂ ਕੀ ਕਰਾਂਗੀ ਜੇ ਮੁੰਡਾ ਨਾ ਲੱਭਾ ਜਾਂ ਮੁੰਡਾ ਆਇਆ ਨਾ, ਕਿਹੜੇ ਖੂਹ ਖਾਤੇ ਪੈਣਾ ਈ।
ਕਲਿਆਣੀਆਂ ਜ਼ਬਾਨਾਂ ਨਾਲ ਬੋਲਣ ਨਾਲੇ ਮੈਨੂੰ ਫੋਨ ਕਰ ਲੈਣਾ। ਹੈਲੋ, ਉਹ ਪਿੰਦਰ, ਕੀ ਹਾਲ ਆ? ਉਹ ਆ ਪਿੰਦਰ ਇੱਧਰ ਆਇਆ ਤੁਹਾਡੇ ਵੱਲ? ਹੈਂ, ਨਹੀਂ ਆਇਆ?
ਹਨੇਰਾ ਹੋ ਗਿਆ ਸੀ, ਟਿਕਣ ਡਿਆ ਮੈਂ ਕਿਹਾ ਚੱਲ ਇੱਥੇ ਬੈਠਾ ਹੋਣਾ ਤੁਹਾਡੇ ਕੋਲ। ਅੱਛਾ ਅੱਛਾ,
ਹਾਏ, ਇਹ ਵੀ ਆਂਦਾ ਨਹੀਂ ਆਇਆ।
ਵਿੱਚੇ ਡੱਬ ਜੀ ਬੋਲਣਾ, ਫੋਨ ਤੇ ਬੰਦ ਹੋ ਲੈਂਦੇ।
ਲਾਲੇ ਨੂੰ ਵੀ ਫੋਨ ਕਰਕੇ ਪੁੱਛ ਲਵਾਂ ਕਿ ਉਹਦੇ ਲਾਗੇ ਨਾ ਗਿਆ ਹੋਏ।
ਉਹ ਕਹਿੰਦਾ ਇੱਥੇ ਆਇਆ ਤਾਂ ਹੈਗਾ ਸੀ, ਕਹਿੰਦਾ ਉਦੋਂ ਤਾਂ ਜੇ ਦਿਨ ਹੈਗਾ ਸੀ ਤੇ ਚੱਲ ਗਿਆ ਸਾਡੇ ਕੋਲ ਬੜੇ ਚਿਰਾਂ ਦਾ।
ਹਾਏ, ਹੁਣ ਕਿੱਥੋਂ ਲੱਭਣਾ ਵਾ ਮੈਂ?
ਲੱਭ ਲੈਨੇ ਆ ਹੁਣ, ਬਾਹਰ ਤੇ ਜਾਲਾਂ ਦੇ
ਕਿਸੇ ਪਾਸੇ ਉਦੋਂ ਦੇ ਅੰਦਰ ਵੜ ਕੇ ਤੇ ਪਏ ਜੇ ਲੰਮੇ, ਜੇ ਟਾਈਮ ਨਾਲ ਨਿਕਲ ਜਾਂਦੇ।
ਅੰਦਰ ਵੜ ਕੇ। ਮੈਨੂੰ ਕੀ ਪਤਾ ਵਾ, ਟਾਈਮ ਨਾਲ ਦੱਸਿਆ ਕਿ ਇਹਨੇ
ਤੁਹਾਨੂੰ ਪਤਾ ਤਾਂ ਹੈਗਾ ਇਹ ਮੁੰਡੇ ਨੇ ਮੂੰਹ ਵਟਿਆ ਵਾ।
ਮੂੰਹ ਵਟਿਆ ਵਾ ਤੇ ਉਹਨੇ ਅਮ,
ਥੋੜਾ ਬਹੁਤਾ ਨਿਆਣੇ ਨੂੰ ਸਮਝਾਈਦਾ ਵੀ ਆ, ਇਹ ਥੋੜਾ ਵੀ ਸਦੇ ਨੇ ਉਹਦੇ ਗਲ ਹੋਰ ਪਈ ਜਾਂਦੇ ਸੀ, ਚੁੱਪ ਕੀਤੇ ਰਹਿੰਦੇ। ਜੇ ਚਾੜੀ ਗਿਆ ਸੀ ਕਰਜ਼ਾ ਤੇ ਗੂੰਗੇ ਹੋ ਜਾਂਦੇ ਘੜੀ ਅੱਗੇ।
ਕਸੂਰ ਸਾਰਾ ਮੇਰਾ ਹਨਾ।
ਆਹ ਜੇ ਤੁਹਾਨੂੰ ਉਦੋਂ ਕਹੇ ਹੱਥ ਵੜ ਲਓ, ਤੁਹਾਡੇ ਕੋਲ ਉਦੋਂ ਵੀ ਨਹੀਂ ਵੱਢੇ ਗਏ। ਸਾਰੀਆਂ ਗਲਤੀਆਂ ਤੁਹਾਡੀਆਂ ਨੇ, ਘਰ ਦਾ ਕੱਖ ਨਹੀਂ ਛੱਡਿਆ ਹੈਗਾ ਤੁਸੀਂ।
ਆਹ ਮੇਰੀਆਂ ਹੀ ਗਲਤੀਆਂ ਸਾਰੀਆਂ। ਆਹ ਮੈਂ ਨਹੀਂ ਛੱਡਿਆ ਘਰ ਦਾ ਕੱਖ, ਗੁਨਾਹ ਹੁਣ ਮੇਰਾ ਇਕੱਲੇ ਦਾ। ਤੂੰ ਵੀ ਬਥੇਰੇ ਪੀਜੇ ਖਾਂਦੀ ਰਹੀ ਸ਼ਹਿਰ ਜਾ ਜਾ ਕੇ, ਹਫ਼ਤੇ 'ਚ ਤਿੰਨ ਤਿੰਨ ਵਾਰੀ ਸ਼ਹਿਰ ਜਾਂਦੀ ਰਹੀ ਆ। ਉਹ ਦਿਨ ਚੇਤਾ ਭੁੱਲ ਗਿਆ, ਹੁਣ ਮੇਰੇ ਤੇ ਚਿੱਕੜ ਸੁੱਟੀ ਜਾਂਦੀ ਆ ਇਕੱਲੇ ਤੇ।
ਵੇਖਿਆ ਹੀ ਘਰ ਆਪਣੇ ਮੁੰਡੇ ਨੇ ਗੁੱਸਾ ਲਿਆ ਵਾ ਤੇ ਮੇਰੇ ਢਿੱਡ ਚੋਂ ਕੱਢ ਲਓ ਪੀਜੇ, ਅੱਗ ਲੱਗ ਜਾਏ ਮੇਰੇ ਢਿੱਡ ਨੂੰ, ਮੈਂ ਨਹੀਂ ਖਾਂਦੀ ਪੀਜੇ।
ਜਦੋਂ ਉਹਨੇ ਗੁੱਸਾ ਕਰ ਲਿਆ ਉਦੋਂ ਮੁੰਡਾ ਮੇਰਾ, ਉਹਦਾ ਮੁੰਡਾ ਇਹਦਾ ਵਾ।
ਹਾਂ, ਦਫਾ ਹੋ। ਆਹੋ, ਤੁਹਾਨੂੰ ਤਾਂ ਪਤਾ ਹੀ ਕੋਈ ਨਹੀਂ।
ਗੱਲਾਂ ਕਰਦੀ ਆ। ਉੱਤੋਂ ਇੰਨਾ ਹਨੇਰਾ ਵਾ ਤੇ ਹੁਣ ਮੈਂ ਜਾਵਾਂ ਤੇ ਜਾਵਾਂ ਕਿੱਧਰ? ਦੱਸ ਸ਼ਦਾਈਆ, ਤੂੰ ਟਾਈਮ ਨਾਲ ਆਪਣੇ ਘਰ ਆ, ਹੈਂ? ਤੈਨੂੰ ਕੋਈ ਫਿਕਰ ਹੀ ਨਹੀਂਗਾ। ਅੱਗੇ ਕਦੀ ਗਿਆ ਨਹੀਂ, ਪਤਾ ਨਹੀਂ ਕੀ ਚੱਕਰ ਪਿਆ ਵਾ। ਏਦਾਂ ਕਰਨਾ, ਪਹਿਲਾਂ ਤਾਂ ਇਧਰੋਂ ਵੇਖਣਾ ਦੋਵਾਂ ਤਿੰਨਾਂ ਘਰਾਂ 'ਚ, ਜਾਂ ਤਾਂ ਇੱਧਰ ਹੀ ਬੈਠਾ ਹੋਏ ਕਿਸੇ ਵੱਲ। ਇੱਧਰ ਵੀ ਹੈ ਨਹੀਂਗਾ ਕਿਤੇ। ਏਦਾਂ ਕਰਨਾ ਵਾ, ਉਹ ਦੂਜੀ ਪੱਤੀ ਜਾਣਾ ਵਾ, ਉਧਰ ਵੇਖਣਾ, ਉਧਰ ਵੀ ਕਈ ਵਾਰ ਚੱਲ ਜਾਂਦਾ ਹੁੰਦਾ ਵਾ। ਚੱਲ ਘਰ ਥਾਣੀ ਲੰਘ ਜਾਂਦਾ।
ਲੱਗਾ ਪਤਾ ਕੋਈ?
ਹੈ ਨਹੀਂ ਲੱਗਾ, ਇਧਰੋਂ ਸਾਰੇ ਘਰ ਫੋਲ ਆਇਆ ਵਾਂ। ਹੁਣ ਉਹ ਮਾਨਪੁਰੀਆਂ ਦੀ ਪੱਤੀ ਚੱਲਿਆ ਮੈਂ, ਉਧਰ ਨਾ ਬੈਠਾ ਹੋਏ ਕਿਸੇ ਵੱਲ।
ਸੜ ਗਈ ਕਿਸਮਤ ਅੰਤਰੀ ਨਾ। ਮੈਂ ਤਾਂ ਇਹਨੂੰ ਘੁੱਟ ਕੇ ਪਾਣੀ ਪੀਣਾ, ਮੈਂ ਤਾਂ ਤੇਰੇ ਬੋਲੇ।
ਮੰਮੀ, ਵੈਸੇ ਉਹ ਤਾਂ ਜਾ ਕਿੱਥੇ ਸਕਦੇ ਪਿੰਦਰ? ਮੈਨੂੰ ਤਾਂ ਕੁਝ ਸਮਝ ਨਹੀਂ ਲੱਗਣ ਦੀ। ਪਹਿਲਾਂ ਤੇ ਕਦੀ ਇਹਨਾਂ ਨੇ ਏਦਾਂ ਕੀਤਾ ਨਹੀਂ ਆ। ਇਹ ਕਹਿਣ ਦੀ ਕੋਈ ਗੱਲ ਨਹੀਂ ਹੋਈ, ਕੋਈ ਨਾ ਕੋਈ ਗੱਲ ਹੋਈ ਹੈ ਤੇ ਤਾਂ ਹੀ ਇੰਨੇ ਗੁੱਸੇ 'ਚ ਗਏ ਨਾ ਘਰੋਂ। ਜਦੋਂ ਦੇ ਗਏ ਉਦੋਂ ਦੇ ਵਾਪਸ ਹੀ ਨਹੀਂ ਆਏ ਹਾਲੇ ਤੱਕ।
ਸਾਰੇ ਘਰ ਫੋਲ ਮਾਰੇ ਆ, ਪਿੰਦਰ ਲੱਭਾ ਹੀ ਨਹੀਂ ਕਿਤੇ। ਗੱਲ ਕੀ ਬਣੀ ਹੋਈ? ਮੈਨੂੰ ਤੇ ਆਪ ਡਰ ਆਉਣ ਡਿਆ ਵਾ ਕਿ ਸੱਚੀ ਨਾ ਕੋਈ ਕਾਰਾ ਕਰ ਬੈਠਾ ਹੋਏ ਸ਼ਦਾਈ। ਉਧਰੋਂ ਰਾਤ ਦਾ ਟਾਈਮ ਆ, ਲੱਭੀਏ ਵੀ ਕਿੱਥੋਂ? ਕਿਹਨੂੰ ਪੁੱਛੀਏ ਜਾ ਕੇ? ਅੱਧਾ ਪਿੰਡ ਤੇ ਫੋਲ ਮਾਰਿਆ ਵਾ, ਜਿਹਦੇ ਵੱਲ ਜਾਣਾ ਉਹੀ ਆਂਦਾ ਇੱਥੇ ਨਹੀਂ ਆਇਆ, ਇੱਥੇ ਨਹੀਂ ਆਇਆ। ਕੀ ਕਰਾਂ ਹੁਣ?